ਜੇ ਕਦੇ ਕੋਈ ਪੇਟ ਨਾਲ ਰਿਲੇਟਡ ਇਸ਼ੂ ਹੋ ਜਾਵੇ, ਚਾਹੇ ਇੰਡਾਈਜੈਸ਼ਨ ਹੋ ਗਈ, ਗੈਸ ਹੋ ਗਈ, ਐਸਿਡਿਟੀ ਹੋ ਗਈ, ਜ਼ਿਆਦਾ ਖਾ ਲਿਆ, ਪੇਟ ਦਰਦ ਕਰਨ ਲੱਗ ਗਿਆ, ਤਾਂ ਅਕਸਰ ਹੀ ਜ਼ਿਕਰ ਆਉਂਦਾ ਵੀ ਜਮੈਣ ਖਾ ਲਓ। ਆਪਾਂ ਉਦੋਂ ਅਜਵਾਇਣ ਦੇ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਪਾ ਕੇ ਗਰਮ ਪਾਣੀ ਨਾਲ ਯੂਜ਼ ਕਰਦੇ ਹਾਂ, ਉਹਨੂੰ ਚਬਾ ਕੇ ਖਾਂਦੇ ਹਾਂ ਅਤੇ ਨਾਲ ਗਰਮ ਪਾਣੀ ਪੀਂਦੇ ਹਾਂ, ਆਪਾਂ ਨੂੰ ਤੁਰੰਤ ਆਰਾਮ ਮਿਲਦਾ। ਪਰ ਦੋਸਤੋ, ਤੁਹਾਨੂੰ ਸੁਣ ਕੇ ਬੜੀ ਹੈਰਾਨੀ ਹੋਏਗੀ ਵੀ ਇਹਦੇ ਹੋਰ ਵੀ ਬਹੁਤ ਫਾਇਦੇ ਨੇ। ਆਪਾਂ ਨੇ ਸਿਰਫ ਇਹਨੂੰ ਲਿਮਟਿਡ ਕਰਤਾ ਪੇਟ ਤੱਕ। ਜੇ ਤੁਸੀਂ ਮੇਰੀ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਅਜਵਾਇਣ ਦੇ ਕਿੰਨੇ ਹੋਰ ਫਾਇਦੇ ਨੇ। ਮੈਂ Dr Kulbir Singh, ਆਪਾਂ ਗੱਲ ਕਰਾਂਗੇ ਅਜਵਾਇਣ ਬਾਰੇ। ਇਹਨੂੰ ਮੇਲ ਵੀ ਖਾ ਸਕਦੇ ਨੇ, ਫੀਮੇਲ ਵੀ ਖਾ ਸਕਦੀ ਹੈ। ਹੁਣ ਮੇਲ ਕਿਉਂ ਖਾ ਸਕਦੇ ਨੇ, ਪਹਿਲਾਂ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਇਹਦੇ ਅੰਦਰ ਥਾਈਮੋਲ ਹੁੰਦਾ, ਇਹ ਐਂਟੀਆਕਸੀਡੈਂਟ ਵੀ ਹੈ, ਇਹ ਫਰਟੀਲਿਟੀ ਨੂੰ ਠੀਕ ਕਰਦੀ ਹੈ, ਸਪਰਮਸ ਨੂੰ ਠੀਕ ਕਰਦੀ ਹੈ, ਸਪਰਮਸ ਕਾਊਂਟ ਵਧਾਉਂਦੀ ਹੈ, ਪ੍ਰੀਮੈਚੁਰ ਇਜੈਕੂਲੇਸ਼ਨ ਨੂੰ ਠੀਕ ਕਰਦੀ ਹੈ। ਜੇ ਕਿਸੇ ਪਰਸਨ ਨੂੰ ਬਿਲਕੁਲ ਇਰੈਕਸ਼ਨ ਆਉਣੋਂ ਹਟ ਗਈ, ਉਹ ਅਜਵਾਇਣ ਨੂੰ ਯੂਜ਼ ਕਰਦਾ ਤਾਂ ਉਹ ਠੀਕ ਹੋਏਗਾ। ਜੇ ਕਿਸੇ ਦਾ ਮਨ ਜਮਾਂ ਹੀ ਕਰਨੋਂ ਹਟ ਗਿਆ ਸੈਕਸ ਨੂੰ, ਉਹ ਵੀ ਇਹਨੂੰ ਯੂਜ਼ ਕਰੇਗਾ ਤਾਂ ਉਹ ਵੀ ਠੀਕ ਹੋਏਗਾ। ਇਹ ਤਾਂ ਮੇਲ ਦੇ ਅੰਦਰ ਹੋ ਗਿਆ ਵੀ ਜੇ ਸੈਕਸ ਨਾਲ ਰਿਲੇਟਡ ਕੋਈ ਪ੍ਰੋਬਲਮ ਹੈ। ਹੁਣ ਆਪਾਂ ਗੱਲ ਕਰਦੇ ਹਾਂ ਫੀਮੇਲ ਦੀ। ਮੈਂਸਸ ਦਾ ਬਹੁਤ ਜ਼ਿਆਦਾ ਦਰਦ ਹੁੰਦਾ ਤਾਂ ਇਹਨੂੰ ਯੂਜ਼ ਕਰ ਸਕਦੀਆਂ ਨੇ। ਮੈਂਸਸ ਇਰੈਗੂਲਰ ਨੇ ਤਾਂ ਇਹਨੂੰ ਯੂਜ਼ ਕੀਤਾ ਜਾ ਸਕਦਾ। ਇਹਨੂੰ ਗਰਮ ਪਾਣੀ ਨਾਲ ਲੈਣਗੀਆਂ ਤਾਂ ਜੇ ਦਰਦ ਹੋ ਰਿਹਾ, ਮੈਂਸਸ ਦਾ ਬਹੁਤ ਜ਼ਿਆਦਾ ਸਵੀਅਰ ਪੇਨ ਹੋ ਰਹੀ ਹੈ, ਤਾਂ ਦਰਦ ਤੋਂ ਆਰਾਮ ਮਿਲੂਗਾ ਜੇ ਉਦੋਂ ਅਜਵਾਇਣ ਦਾ ਯੂਜ਼ ਕੀਤਾ ਜਾਵੇ। ਜਿਹੜੇ ਮੈਂਸਸ ਇਰੈਗੂਲਰ ਨੇ, ਹਾਰਮੋਨਸ ਇੰਬੈਲੈਂਸ ਆ, ਇਹ ਉਹਨੂੰ ਠੀਕ ਕਰੇਗੀ। ਇਸ ਤੋਂ ਇਲਾਵਾ ਕਿਸੇ ਨੂੰ ਕੋਈ ਗਲਾ ਖਰਾਬ ਹੋ ਗਿਆ ਤਾਂ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਖਾਂਸੀ ਜ਼ੁਕਾਮ ਹੋਇਆ ਤਾਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਪੇਟ ਦੀ ਆਪਾਂ ਪਹਿਲਾਂ ਹੀ ਗੱਲ ਕਰ ਲਈ ਆ ਵੀ ਕਿਸੇ ਦਾ ਪੇਟ ਖਰਾਬ ਹੈ, ਇੰਡਾਈਜੈਸ਼ਨ ਹੈ, ਗੈਸ ਬਣ ਗਈ ਹੈ, ਐਸੀਡਿਟੀ ਬਣ ਗਈ ਹੈ, ਜ਼ਿਆਦਾ ਖਾ ਲਿਆ, ਪੇਟ ਦਰਦ ਹੋ ਰਿਹਾ, ਉੱਥੇ ਆਪਾਂ ਇਹਨੂੰ ਕਾਲਾ ਕਾਲੇ ਨਮਕ ਦੇ ਵਿੱਚ ਅਜਵਾਇਣ ਜ਼ਿਆਦਾ ਲੈਣੀ ਹੈ, ਥੋੜ੍ਹਾ ਜਿਹਾ ਕਾਲਾ ਨਮਕ ਪਾ ਲੈਣਾ, ਗਰਮ ਪਾਣੀ ਨਾਲ ਇਹਨੂੰ ਚਬਾ ਕੇ ਖਾ ਲੈਣਾ, ਤੁਰੰਤ ਆਰਾਮ ਮਿਲ ਜੂਗਾ। ਇਸ ਤੋਂ ਇਲਾਵਾ ਕਿਸੇ ਨੂੰ ਯੂਟੀਆਈ ਇਨਫੈਕਸ਼ਨ ਹੋਈ ਹੈ, ਚਾਹੇ ਮੇਲ ਨੂੰ ਹੋਈ ਹੈ ਚਾਹੇ ਫੀਮੇਲ ਨੂੰ ਹੋਈ ਹੈ, ਯੂਰਨ ਆ ਜਿਹੜਾ ਗਾੜ੍ਹਾ ਜਿਹਾ ਆਉਣ ਲੱਗ ਗਿਆ, ਪੂਰਾ ਚੰਗੀ ਤਰ੍ਹਾਂ ਬਲੈਡਰ ਖਾਲੀ ਨਹੀਂ ਹੁੰਦਾ, ਉੱਥੇ ਆਪਾਂ ਇਹਨੂੰ ਯੂਜ਼ ਕਰਾਂਗੇ ਤਾਂ ਯੂਰਨ ਯੂਰੀਨਰੀ ਟਰੈਕ ਇਨਫੈਕਸ਼ਨ ਆ ਜਿਹੜੀ ਉਹ ਠੀਕ ਹੋ ਜਾਏਗੀ ਅਜਵਾਇਣ ਖਾਣ ਨਾਲ। ਇਸ ਤੋਂ ਇਲਾਵਾ ਕਿਸੇ ਨੇ ਪਤਲਾ ਹੋਣਾ, ਸਕਿੰਨ 'ਤੇ ਗਲੋ ਲਿਆਉਣਾ, ਉਹਨੇ ਕੀ ਕਰਨਾ, ਰਾਤ ਨੂੰ ਪਾਣੀ ਦੇ ਗਲਾਸ ਦੇ ਵਿੱਚ ਜਮੈਣ ਭਿਉਂ ਕੇ ਰੱਖ ਦਿਓ ਇੱਕ ਚਮਚਾ, ਸਵੇਰੇ ਨੂੰ ਛਾਣ ਕੇ ਪੀ ਲਓ। ਕੋਸਾ ਕਰ ਕਰਕੇ ਹੀ ਪੀ ਸਕਦੇ ਹੋ, ਐਜ਼ it is ਵੀ ਪੀ ਸਕਦੇ ਹੋ। ਉਹਦੇ ਨਾਲ ਸਕਿੰਨ 'ਤੇ ਗਲੋ ਆਏਗਾ ਅਤੇ ਜਿਹੜਾ ਪਰਸਨ ਉਹ ਪਤਲਾ ਵੀ ਹੋਏਗਾ, ਡਾਈਜੈਸ਼ਨ ਵੀ ਉਹਦੀ ਜਿਹੜੀ ਇੰਪਰੂਵ ਹੋਏਗੀ। ਇਸ ਤੋਂ ਇਲਾਵਾ ਇਹ ਐਂਟੀ ਇਨਫਲੇਮੇਟਰੀ ਦਾ ਵੀ ਕੰਮ ਕਰਦੀ ਹੈ, ਐਂਟੀ ਆਕਸੀਡੈਂਟ ਵੀ, ਐਂਟੀ ਬੈਕਟੀਰੀਅਲ ਵੀ ਕੰਮ ਕਰਦੀ ਹੈ। ਪਹਿਲਾਂ ਇਹਨੂੰ ਬਹੁਤ ਜ਼ਿਆਦਾ ਯੂਜ਼ ਕੀਤਾ ਜਾਂਦਾ ਸੀ। ਗੋਹੇ ਦੇ ਇੱਕ ਪੀਸ ਨੂੰ ਅੱਗ 'ਚ ਮੰਗਾ ਲਿਆ, ਉਹਦੇ ਉੱਪਰ ਅਜਵਾਇਣ ਪਾ ਕੇ ਜਦੋਂ ਲੇਡੀਜ਼ ਦੀ ਡਿਲੀਵਰੀ ਹੋ ਜਾਂਦੀ ਸੀ ਤਾਂ ਉਹਦੇ ਜੈਨੀਟਲ ਔਰਗਨ ਯਾਨੀ ਕਿ ਵਜਾਈਨਲ ਏਰੀਏ ਨੂੰ ਧੂਫ ਦਿੱਤੀ ਜਾਂਦੀ ਸੀ ਉਹਦੀ।
ਬੈਕਟੀਰੀਆ ਤੋਂ ਬਚਾਉਣ ਲਈ। ਇਹ ਐਂਟੀ ਬੈਕਟੀਰੀਅਲ ਕੰਮ ਕਰਦੀ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੀ ਯੂਜ਼ ਕੀਤਾ ਜਾਂਦਾ ਸੀ? ਇਸੇ ਤਰ੍ਹਾਂ ਹੀ ਗੋਹੇ ਨੂੰ ਮੰਗਾਇਆ, ਉਹਦੇ ਉੱਪਰ ਅਜਮੈਣ ਪਾ ਕੇ ਜੇ ਕਿਸੇ ਦੀ ਵਜਾਈਨਾ ਲੂਜ਼ ਹੁੰਦੀ ਸੀ, ਉਹਨੂੰ ਟਾਈਟ ਕਰਨ ਲਈ ਵੀ ਯੂਜ਼ ਕੀਤਾ ਜਾਂਦਾ ਸੀ। ਹੁਣ ਵੀ ਲੋਕ ਯੂਜ਼ ਕਰਦੇ ਨੇ, ਪਰ ਪਹਿਲਾਂ ਇਹਦਾ ਇਸਤੇਮਾਲ ਇਸ ਚੀਜ਼ ਲਈ ਬਹੁਤ ਜ਼ਿਆਦਾ ਕੀਤਾ ਜਾਂਦਾ ਸੀ ਔਰ ਬਹੁਤ ਵਧੀਆ ਰਿਜ਼ਲਟ ਮਿਲਦੇ ਸੀ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਅਜਮੈਣ ਬਾਰੇ, ਜੇ ਤੁਹਾਨੂੰ ਵਧੀਆ ਲੱਗੀ ਹੈ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦੱਬ ਲਓ ਤਾਂ ਕਿ ਤੁਹਾਨੂੰ ਅਗਲੀਆਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਮਿਲਦਾ ਰਹੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। Thank you.